ਫਿਰ ਜਾਏ ਬਹਿ ਕੂੜਿਆਰਾਂ ਪਾਸ। ਵੇ ਸੱਚੇ ਕੂੜ ਨਾ ਗੱਡਈ, ਮਨ ਵੇਖੋ ਕੋ ਨਿਰਜਾਸ। ਕੂੜਿਆਰ ਕੂੜਿਆਰੀ ਜਾਏ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਕੂੜਿਆਰ ਕੂੜਿਆਰੀ ਜਾਏ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਸਾਹਿਬ ਸਤਿਗੁਰੂ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਭਗਤੋਂ ਕੀ ਆਤਮਾ, ਹਾਜ਼ਰਾ ਹਜ਼ੂਰ ਪ੍ਰਤੱਖ ਸਤਿਗੁਰੂ, ਹਾਜ਼ਰ ਨਾਜ਼ਰ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦਾ ਅਹਿਸਾਸ ਆਪਣੇ ਹਿਰਦਿਆਂ ਅੰਦਰ ਮਹਿਸੂਸ ਕਰਦੇ ਹੋਏ ਸਤਿਗੁਰੂ ਪਿਆਰੇ ਜੀ ਤੋਂ ਸਚਿਆਰ ਮਨੁੱਖ ਦੇ ਜੀਵਨ ਦੀ ਘਾੜਤ ਦਾ ਉਪਦੇਸ਼ ਸ਼ਰਵਣ ਕਰਨ ਲਈ ਕਿਵ ਸਚਿਆਰਾ ਹੋਈਐ, ਇਹ ਜੋ ਬ੍ਰਹਮੰਡੀ ਇਕੱਤਰਤਾ ਹੈ, ਇਸ ਵਿੱਚ ਸਤਿਗੁਰੂ ਪਿਆਰੇ ਨੂੰ ਸਨਮੁਖ ਜਾਣ ਕੇ ਆਓ ਸਚਿਆਰ ਬਣਨ ਦੀ, ਸਚਿਆਰ ਮਨੁੱਖ ਦੇ ਜੀਵਨ ਦੀ ਘਾੜਤ ਨੂੰ ਸਮਝਣ ਦਾ ਯਤਨ ਕਰੀਏ। ਹਠੀਆਂ ਦੀ ਗੱਲ ਕੀਤੀ ਸੀ ਆਪਾਂ, ਫਿਰ ਜਪੀਆਂ ਦੀ, ਤੇ ਅੱਜ ਤਪੀਆਂ ਦੀ ਗੱਲ ਕਰਨੀ ਹੈ। ਤਪ ਕਰਨਾ ਕੀ ਹੈ? ਗੁਰਸਿੱਖੀ ਅੰਦਰ ਤਪੀ ਕੌਣ ਹਨ? ਸਤਿਗੁਰੂ ਪਿਆਰੇ ਜੀ ਦੇ ਪਾਵਨ ਪਵਿੱਤਰ ਉਪਦੇਸ਼ ਅੰਦਰ ਤੇ ਜੋ ਤਪੱਸਿਆ ਜਿਸ ਤਰ੍ਹਾਂ ਦੀ ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲਾਂ ਕੀਤੀ ਜਾਂਦੀ ਸੀ, ਉਹ ਕੀ ਸੀ ਬਈ ਆਲੇ ਦੁਆਲੇ ਆਪਣੇ ਧੂਣੀਆਂ ਬਾਲ ਕੇ ਵਿਚਕਾਰ ਬੈਠਿਆ ਜਾਂਦਾ ਸੀ, ਤਪਸ ਲਈ ਜਾਂਦੀ ਸੀ। ਉਹਨੂੰ ਕਹਿੰਦੇ ਸੀ ਵੀ ਇਹ ਤਪੱਸਿਆ ਕਰਦਾ ਹੈ। ਤਾਂ ਗੁਰੂ ਨਾਨਕ ਸਾਹਿਬ ਜੀ ਨੇ ਇਸ ਤਰ੍ਹਾਂ ਸਰੀਰ ਨੂੰ ਕਸ਼ਟ ਦੇਣਾ ਵੀ ਗਰਮੀ ਦੇ ਵਿੱਚ ਧੂਣੀਆਂ ਤਾਪਣੀਆਂ ਅਤੇ ਠੰਡ ਦੇ ਵਿੱਚ ਜਲ ਧਾਰੇ ਕਰਨੇ। ਕੁਝ ਲੋਕਾਂ ਦਾ ਇਹ ਮੰਨਣਾ ਸੀ ਵੀ ਪਤਾ ਨਹੀਂ ਸਰੀਰ ਨੂੰ ਕੋਈ ਕਸ਼ਟ ਦੇ ਕੇ ਪ੍ਰਾਪਤ ਕਰ ਲਈਏ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੀ ਬਾਣੀ ਦਾ ਉਪਦੇਸ਼ ਸਾਨੂੰ ਅਜਿਹੇ ਕਰਮ ਕਾਂਡ ਤੋਂ ਹੋੜਦਾ ਹੈ, ਰੋਕਦਾ ਹੈ। ਹੁਣ ਗਰਮੀ ਦੇ ਮੌਸਮ ਵਿੱਚ ਤਾਂ ਜੇ ਦਾਲਾ ਪ੍ਰਸਾਦਾ ਅੱਗ ਦੇ ਉੱਪਰ ਹੀ ਤਿਆਰ ਹੋਣਾ ਹੈ, ਤਾਂ ਫਿਰ ਉਹ ਸੇਕ ਝੱਲ ਕੇ, ਕਿਉਂਕਿ ਉਹਦੀ ਲੋੜ ਹੈ। ਵਿੱਚ ਦੁਨੀਆ ਸੇਵ ਕਮਾਈਐ, ਦੁਨੀਆ ਦੇ ਵਿੱਚ ਵਿਚਰਦੇ ਹੋਏ ਭਲੇ ਦੇ ਕੰਮ ਕਰਨ ਦੇ ਲਈ ਸਾਨੂੰ ਸਰੀਰ ਦੇ ਉੱਪਰ ਗਰਮੀ ਸਰਦੀ ਸਹਿਣ ਕਰਨ ਦੀ ਤਾਕਤ ਹੈ ਜਿਹੜੀ, ਇਹ ਹੈ ਤਪ। ਤਾਂ ਸਤਿਗੁਰੂ ਪਿਆਰੇ ਜੀ ਦੇ ਪਿਆਰ ਅੰਦਰ ਸਚਿਆਰ ਮਨੁੱਖ ਦੇ ਜੀਵਨ ਦੀ ਘਾੜਤ ਵਿੱਚ ਇਸ ਗੱਲ ਨੂੰ ਬੜੇ ਪਿਆਰ ਦੇ ਨਾਲ ਅਸੀਂ ਸਮਝਣਾ ਹੈ ਵੀ ਜੋ ਮੌਸਮ ਹੈ, ਆਪਣੇ ਸਰੀਰ ਨੂੰ ਮੌਸਮ ਦੇ ਅਨੁਕੂਲ ਬਣਾਉਣਾ ਹੈ। ਉਹਨਾਂ ਪਰਿਸਥਿਤੀਆਂ ਦੇ ਵਿੱਚ ਚੰਗੀ ਤਰ੍ਹਾਂ ਆਪਣੇ ਜੀਵਨ ਨੂੰ ਸੋਹਣੇ ਤਰੀਕੇ ਦੇ ਨਾਲ ਪੂਰੀ ਸਮਰੱਥਾ ਇਸ ਸਰੀਰ ਦੀ ਪ੍ਰਗਟ ਕਰਨ ਦੇ ਲਈ ਉਸ ਮੌਸਮ ਦੇ ਵਿੱਚ, ਵਿਪਰੀਤ ਹਾਲਤ ਦੇ ਵਿੱਚ ਸਰੀਰ ਦੀ ਸਮਰੱਥਾ ਨੂੰ ਵਧਾਉਣਾ, ਇਹ ਹੈ ਤਪ ਕਰਨਾ।
ਸਤਿਗੁਰੂ ਪਿਆਰੇ ਜੀ ਦੇ ਪਿਆਰ ਅੰਦਰ ਆਪਾਂ ਜਦੋਂ ਗੁਰਸਿੱਖ ਇਤਿਹਾਸ ਦੇ ਵਿੱਚੋਂ ਤਪੀਆਂ ਨੂੰ ਦੇਖਦੇ ਹਾਂ, ਜਿਨ੍ਹਾਂ ਨੇ ਆਪਣੇ ਸਰੀਰ ਤੇ ਗਰਮੀ ਸਰਦੀ ਸਹਿ ਕੇ ਸੇਵਾ ਕਮਾਈ, ਸੇਵਾ ਨਿਭਾਈ। ਸਤਿਗੁਰੂ ਪਿਆਰੇ ਜੀ ਦੇ ਪਿਆਰ ਅੰਦਰ ਜਿਵੇਂ ਬਹੁਤ ਠੰਡ ਪੈ ਰਹੀ ਹੈ, ਧੁੰਦਾਂ ਪੈ ਰਹੀਆਂ ਨੇ, ਤੇ ਉਸ ਸਮੇਂ ਮਨ ਦੇ ਵਿੱਚ ਆਏ ਵੀ ਚੱਲ ਇਸ਼ਨਾਨ ਕਰਨ ਨੂੰ ਰਹਿਣ ਦਿੰਦੇ ਹਾਂ, ਰਜਾਈ ਦੇ ਵਿੱਚ ਬੈਠੇ ਰਹਿੰਦੇ ਹਾਂ। ਤਾਂ ਇਹ ਆਲਸ, ਇਹ ਜਿਹੜਾ ਆਲਸ ਦਾ ਰੋਗ ਹੈ, ਇਹ ਨਾ ਪਵੇ ਤੇ ਸਰੀਰ ਠੰਡ ਨੂੰ ਸਹਿਣ ਕਰਨ ਦੇ ਯੋਗ ਹੋਵੇ। ਠੰਡ ਦੇ ਵਿੱਚ ਤਾਜ਼ੇ ਪਾਣੀ ਨਾਲ ਜਾਂ ਆਮ ਪਾਣੀ ਨਾਲ ਉਹਨੂੰ ਗਰਮ ਨਹੀਂ ਕਰਨਾ, ਜਿਸ ਤਰ੍ਹਾਂ ਦਾ ਹੈ ਉਸ ਤਰ੍ਹਾਂ ਦੇ ਪਾਣੀ ਨਾਲ ਹੀ ਇਸ਼ਨਾਨ ਕਰਨਾ ਹੈ। ਇਹ ਰਹਿਤ ਮਰਿਆਦਾ ਦੇ ਵਿੱਚ ਸਤਿਗੁਰੂ ਪਿਆਰੇ ਜੀ ਨੇ ਜੋ ਸਾਡੇ ਰਹਿਤਨਾਮੇ ਨੇ, ਭਾਈ ਚੌਪਾ ਸਿੰਘ, ਭਾਈ ਦੇਸਾ ਸਿੰਘ, ਉਹਨਾਂ ਰਹਿਤਨਾਮਿਆਂ ਦੇ ਵਿੱਚ ਬਚਨ ਵੀ ਲਿਖਿਆ, ਠੰਡੇ ਪਾਣੀ ਜੋ ਨਹਿ ਨਹਾਵੈ ਸੋ ਤਨਖਾਹੀਆ ਮੂਲ ਕਹਾਵੈ। ਠੰਡੇ ਪਾਣੀ ਨਾਲ ਨਹਾਉਣ ਦਾ ਸਾਨੂੰ ਉਪਦੇਸ਼ ਹੈ। ਤਾਂ ਅੱਜ ਤਪੀਆਂ ਦੀ ਗੱਲ ਚੱਲੀ ਹੈ, ਤਾਂ ਤਪੀਆਂ ਦੇ ਵਿੱਚ ਆਪਾਂ ਇਸ ਗੱਲ ਨੂੰ ਪਿਆਰ ਦੇ ਨਾਲ ਸਮਝਣਾ ਬਈ ਜੋ ਮੌਸਮ ਦੇ ਵਿਪਰੀਤ ਹਾਲਤ ਹਨ, ਉਹਨਾਂ ਵਿਪਰੀਤ ਹਾਲਤਾਂ ਦੇ ਵਿੱਚ ਸਾਡਾ ਸਰੀਰ ਆ ਜਿਹੜਾ, ਉਹ ਪੂਰੀ ਸਮਰੱਥਾ ਦੇ ਨਾਲ ਕੰਮ ਕਰ ਸਕਣ ਦੇ ਯੋਗ ਹੋਵੇ। ਇਹ ਸਾਡਾ ਤਪ ਹੈ, ਇਹ ਸਾਡੀ ਤਪੱਸਿਆ ਹੈ, ਇਹ ਸਾਡੀ ਸਾਧਨਾ ਹੈ। ਦੂਸਰੇ ਭਾਵ ਦੇ ਵਿੱਚ ਤਪੱਸਿਆ ਬਈ ਆਪਾਂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੇ ਜੋ ਚੂਹੜਕਾਣੇ ਪਿੰਡ ਦੇ ਵਿੱਚ ਗੁਰੂ ਸਾਹਿਬ ਨੇ ਪਹਿਲਾ ਉਪਦੇਸ਼ ਕੀਤਾ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਉੱਥੇ ਗੁਰੂ ਸਾਹਿਬ ਨੇ ਤਪੀਆਂ ਨੂੰ ਹੀ ਉਪਦੇਸ਼ ਕੀਤਾ ਹੈ, ਜਿਹੜੇ ਵੱਖ-ਵੱਖ ਤਰੀਕੇ ਦੇ ਨਾਲ ਆਪਣੇ ਸਰੀਰ ਨੂੰ ਕਸ਼ਟ ਦੇ ਰਹੇ ਸੀ।
ਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ ਵੀ ਤਪ ਕਰਨਾ ਹੈ ਤਾਂ ਆਪਣੇ ਘਰ ਦੇ ਵਿੱਚ ਜਾਓ, ਜਦੋਂ ਗਰਮੀ ਪੈਂਦੀ ਹੈ ਗਰਮੀ ਦੇ ਵਿੱਚ ਕੰਮ ਕਰੋ, ਸਰਦੀ ਪੈਂਦੀ ਹੈ ਸਰਦੀ ਦੇ ਵਿੱਚ, ਠੰਡ ਦੇ ਵਿੱਚ ਕੰਮ ਕਰੋ। ਆਪਣੀ ਕੰਮ ਕਰਨ ਦੀ ਸਮਰੱਥਾ ਨੂੰ ਵਧਾਉਣਾ ਹੀ ਤਪੱਸਿਆ ਕਰਨਾ ਹੈ। ਵਿਪਰੀਤ ਮੌਸਮ ਦੇ ਵਿੱਚ, ਵਿਖਮ ਹਾਲਤਾਂ ਦੇ ਵਿੱਚ ਸਰੀਰ ਨੂੰ ਉਹਨਾਂ ਹਾਲਤਾਂ ਦੇ ਅਨੁਕੂਲ ਬਣਾ ਕੇ ਸਰੀਰ ਦੀ ਸਮਰੱਥਾ ਨੂੰ ਵਧਾਉਣਾ, ਇਹ ਗੁਰਸਿੱਖੀ ਮਾਰਗ ਦੀ ਤਪੱਸਿਆ ਹੈ। ਗਰਮੀ ਦੇ ਵਿੱਚ ਗਰਮੀ ਨੂੰ ਝੱਲ ਸਕਣ ਦੀ ਪ੍ਰਸ਼ਾਦਾ ਪਾਣੀ ਤਿਆਰ ਕਰਨਾ ਹੈ। ਇਸ ਤਰ੍ਹਾਂ ਠੰਡ ਦੇ ਵਿੱਚ ਠੰਡ ਨੂੰ ਆਪਣੇ ਸਰੀਰ ਤੇ ਝੱਲ ਕੇ ਜੋ ਸੇਵਾਵਾਂ ਜ਼ਰੂਰੀ ਨੇ, ਲੋੜੀਂਦੀਆਂ ਨੇ, ਜਿਨ੍ਹਾਂ ਨੂੰ ਨਿਭਾਉਣਾ ਹੀ ਪੈਂਦਾ ਹੈ, ਉਹਨਾਂ ਸੇਵਾਵਾਂ ਨੂੰ ਨਿਭਾਉਣ ਦੇ ਲਈ ਆਪਣੀ ਸਮਰੱਥਾ ਨੂੰ ਵਧਾਉਣਾ ਹੀ ਸਾਡਾ ਤਪ ਹੈ। ਸਤਿਗੁਰੂ ਪਿਆਰੇ ਜੀ ਦੇ ਪਿਆਰ ਅੰਦਰ ਸਚਿਆਰ ਮਨੁੱਖ ਦੀ ਜੀਵਨ ਦੇ ਘਾੜਤ ਦਾ ਇਹ ਪੰਨਾ ਬਹੁਤ ਪਿਆਰ ਦੇ ਨਾਲ ਸਾਨੂੰ ਪੜ੍ਹਨਾ ਚਾਹੀਦਾ ਹੈ ਅਤੇ ਜੀਵਨ ਦੇ ਅਮਲ ਵਿੱਚ ਲਿਆਉਣਾ ਚਾਹੀਦਾ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਨੇ ਜੋ ਪਾਵਨ ਉਪਦੇਸ਼ ਸਾਨੂੰ ਸਭਨਾਂ ਨੂੰ ਦ੍ਰਿੜ ਕਰਾਇਆ ਹੈ, ਉਸ ਪਾਵਨ ਉਪਦੇਸ਼ ਨੂੰ ਸਮਝਣਾ ਤੇ ਸਮਝ ਕੇ ਆਪਣੇ ਜੀਵਨ ਦੇ ਵਿੱਚ ਧਾਰਨ ਕਰਨਾ। ਸਤਿਗੁਰੂ ਪਿਆਰੇ ਜੀ ਦੇ ਪਿਆਰ ਨੂੰ ਮਾਣਨ ਦੀ ਬੜੀ ਪਿਆਰੀ ਸੋਹਣੀ ਜੁਗਤ ਹੈ। ਸੁਣਿਆ, ਮੰਨਿਆ, ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਅੰਤਰਗਤ ਤੀਰਥ ਮਲ ਨਾਉ। ਹੁਣ ਗੁਰੂ ਸਾਹਿਬ ਜੀ ਨੇ ਕਿਸੇ ਵੀ ਪੱਖ ਦੀ ਜਾਣਕਾਰੀ ਜਾਂ ਕਿਸੇ ਵੀ ਵਿਚਾਰ ਨੂੰ ਜੀਵਨ ਦਾ ਆਚਾਰ ਬਣਾਉਣ ਲਈ ਅਕਥ ਕੀ ਕਰੈ ਕਹਾਣੀ, ਕਰੈ ਕਹਾਣੀ ਅਕਥ ਕੇਰੀ, ਕਿਤ ਦੁਆਰੈ ਪਾਈਐ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੈ ਪਾਈਐ। ਹੁਕਮ ਮੰਨੋ ਗੁਰੂ ਕੇਰਾ, ਗਾਵੋ ਸੱਚੀ ਬਾਣੀ। ਹੁਕਮ ਮੰਨੋ ਗੁਰੂ ਕੇਰਾ, ਗੁਰੂ ਜੀ ਦਾ, ਸਿਰਫ ਗੁਰੂ ਜੀ ਦਾ ਹੁਕਮ ਮੰਨੋ ਅਤੇ ਗੁਰੂ ਜੀ ਦਾ ਹੁਕਮ ਮੰਨ ਕੇ ਬਾਣੀ ਨੂੰ ਗਾਵੋ। ਗਾਉਣ ਦੀ ਪ੍ਰਕਿਰਿਆ ਵਿੱਚ ਸਰਬ ਸ੍ਰੇਸ਼ਟ ਤੇ ਮਹਾਨ ਤੱਤ ਇਹ ਹੁੰਦਾ ਹੈ ਬਈ ਜੋ ਸਾਜ਼ ਹੈ, ਸਾਡੀ ਆਵਾਜ਼ ਸਾਜ਼ ਨਾਲ ਇੱਕ ਸੁਰ ਹੋ ਜਾਵੇ, ਇਹ ਆ ਗਾਉਣਾ। ਤੇ ਬੇਸੁਰਾ ਗਾਉਣਾ ਜਿਵੇਂ ਚੰਗਾ ਨਹੀਂ ਲੱਗਦਾ, ਗਾਉਣਾ ਸੁਰ ਦੇ ਵਿੱਚ ਹੀ ਚੰਗਾ ਲੱਗਦਾ ਹੈ। ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮ ਨੂੰ ਆਪਣੇ ਜੀਵਨ ਦੇ ਵਿੱਚ ਕਮਾਉਣਾ, ਇਹੋ ਹੀ ਬਾਣੀ ਨੂੰ ਗਾਉਣਾ ਹੈ, ਇਹੋ ਹੀ ਬਾਣੀ ਨੂੰ ਗਾਉਣਾ ਹੈ। ਗਾਵੋ ਸੱਚੀ ਬਾਣੀ। ਬਾਣੀ ਨੂੰ ਲੈਅ ਨਾਲ, ਤਾਲ ਨਾਲ ਪੜ੍ਹਨਾ ਚਾਹੀਦਾ ਹੈ, ਧਿਆਨ ਲਾ ਕੇ ਸੁਣਨਾ ਚਾਹੀਦਾ ਹੈ, ਸਮਝ 'ਚ ਆਏ ਨੂੰ ਜੀਵਨ ਦਾ ਕਰਮ ਬਣਾਉਣਾ ਚਾਹੀਦਾ ਹੈ। ਮਨ ਬਚ ਕਰਮ ਜੇ ਤੁਧ ਅਰਾਧੇ, ਸੇ ਸਭੇ ਫਲ ਪਾਵੇ। ਮਨ ਕਰਕੇ, ਬਚਨ ਕਰਕੇ ਤੇ ਕਰਮ ਕਰਕੇ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਉਪਦੇਸ਼ ਨੂੰ, ਸੰਦੇਸ਼ ਨੂੰ, ਹੁਕਮ ਨੂੰ ਪੜ੍ਹਨਾ ਹੈ, ਤਾਂ ਉਸ ਵਿੱਚ ਪੜ੍ਹਨ ਦੀ ਪਹਿਲੀ ਜਿਹੜੀ ਜੁਗਤ ਹੈ ਬਈ ਗਾ ਕੇ ਪੜ੍ਹਨਾ ਹੈ, ਲੈਅ 'ਚ ਪੜ੍ਹਨਾ ਹੈ, ਤਾਲ 'ਚ ਪੜ੍ਹਨਾ ਹੈ। ਫਿਰ ਗਾਵੀਐ, ਸੁਣੀਐ। ਜਿਹੜਾ ਤੁਸੀਂ ਰਸਨਾ ਤੋਂ ਬੋਲ ਰਹੇ ਹੋ, ਉਸ ਨੂੰ ਧਿਆਨ ਲਾ ਕੇ ਸੁਣੋ। ਜੋ ਅਸੀਂ ਬਾਣੀ ਨੂੰ ਪੜ੍ਹ ਰਹੇ ਹਾਂ, ਤਾਂ ਬਾਣੀ ਨੂੰ ਧਿਆਨ ਲਾ ਕੇ ਸੁਣਨਾ ਹੈ। ਬਾਣੀ ਨੂੰ ਧਿਆਨ ਲਾ ਕੇ ਸੁਣੋ, ਗਾਵੀਐ, ਸੁਣੀਐ, ਮਨ ਰਖੀਐ ਭਾਉ। ਤੇ ਮਨ ਵਿੱਚ ਪਿਆਰ ਰੱਖਣਾ ਚਾਹੀਦਾ ਹੈ। ਪਿਆਰ ਦੀ ਪਹਿਲੀ ਸ਼ਰਤ ਆਤਮ ਸਮਰਪਣ ਹੁੰਦਾ ਹੈ।
ਜਿੱਥੇ ਪਿਆਰ ਹੁੰਦਾ ਹੈ, ਉੱਥੇ ਕੁਰਬਾਨੀ ਹੁੰਦੀ ਹੈ, ਉੱਥੇ ਤਿਆਗ ਹੁੰਦਾ ਹੈ। ਜਿੱਥੇ ਮੋਹ ਹੁੰਦਾ ਹੈ, ਉੱਥੇ ਕਬਜ਼ਾ ਹੁੰਦਾ ਹੈ। ਜਿੱਥੇ ਮੋਹ ਹੈ, ਉੱਥੇ ਮੈਂ ਮੇਰੀ ਹੈ। ਜਿੱਥੇ ਪਿਆਰ ਹੈ, ਉੱਥੇ ਤੂੰ ਤੇਰਾ ਹੈ। ਜਿੱਥੇ ਪਿਆਰ ਹੈ, ਉੱਥੇ ਕੁਰਬਾਨੀ ਹੈ, ਕੁਰਬਾਨ ਹੋ ਜਾਣਾ ਹੈ, ਤਿਆਗ ਹੈ। ਜਿੱਥੇ ਮੋਹ ਹੈ, ਉੱਥੇ ਕਬਜ਼ਾ ਹੈ। ਇਸ ਤਰ੍ਹਾਂ ਸਚਿਆਰ ਮਨੁੱਖ ਦੇ ਜੀਵਨ ਦੀ ਘਾੜਤ ਵਿੱਚ ਜੋ ਸੰਸਾਰ ਦੇ ਕਾਰਜ ਹਨ, ਜੋ ਸੰਸਾਰ ਦੀਆਂ ਰਸਮਾਂ, ਰੀਤਾਂ, ਮਰਿਆਦਾਵਾਂ ਹਨ, ਉਹਨਾਂ ਸਭ ਨੂੰ ਗੁਰੂ ਜੀ ਦੇ ਸਨਮੁਖ ਗੁਰੂ ਜੀ ਤੋਂ ਸਮਝਣਾ ਹੈ। ਕਿਸੇ ਹੋਰ ਵਿਅਕਤੀ ਵਿਸ਼ੇਸ਼ ਤੋਂ ਨਹੀਂ ਸਮਝਣਾ, ਗੁਰੂ ਜੀ ਤੋਂ ਸਮਝਣਾ ਹੈ। ਜਪ ਦਾ ਕੰਮ ਨਹੀਂ ਆਉਣੇ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਵਿੱਚ ਮਿਲ ਕੇ ਪਰਮਾਤਮਾ ਦਾ ਨਾਮ ਜਪਣਾ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ। ਭਵਜਲ ਸਾਗਰ ਸੰਸਾਰ ਨੂੰ ਤਰਨ ਦੇ ਸਰੰਜਾਮ ਵਿੱਚ ਲੱਗੋ। ਸਰੰਜਾਮ ਲਾਗ ਭਵਜਲ ਤਰਨ ਕੈ। ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਇਸ ਤਰ੍ਹਾਂ ਤੇਰਾ ਜਨਮ ਆ ਜਿਹੜਾ, ਉਹ ਗੁਰੂ ਦੇ ਉਪਦੇਸ਼ ਨੂੰ ਨਾ ਸਮਝ ਕੇ ਬਿਰਥਾ ਜਾ ਰਿਹਾ ਹੈ। ਇਹ ਛਿਨ ਛਿਨ ਔਧ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਔਧ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਸਤਿਗੁਰੂ ਪਿਆਰੇ ਜੀ ਕਹਿੰਦੇ ਵੀ ਇਹ ਜਿਹੜਾ ਤੇਰਾ ਸਰੀਰ ਹੈ, ਇਹ ਲਗਾਤਾਰ ਸ਼ਮਸ਼ਾਨ ਘਾਟ ਵੱਲ ਨੂੰ ਵਧ ਰਿਹਾ ਹੈ। ਇਹਦੇ ਸ਼ਮਸ਼ਾਨ ਘਾਟ ਜਾਣ ਤੋਂ ਪਹਿਲਾਂ ਸੁਰਤ ਨੂੰ ਨਿਰੰਕਾਰ ਘਾਟ ਪਹੁੰਚਾਉਣ ਦਾ ਯਤਨ ਕਰ, ਜੋ ਤੇਰੇ ਕਰਨ ਵਾਲਾ ਕੰਮ ਹੈ। ਕਵਣ ਕਾਜ ਸਿਰਜੇ ਜਗ ਭੀਤਰ, ਜਨਮ ਕਵਣ ਫਲ ਪਾਇਆ। ਭਵਨਿਧ ਤਰਨ ਤਾਰਨ ਚਿੰਤਾ ਮਨ, ਇਕ ਨਿਮਖ ਨ ਇਹ ਮਨ ਲਾਇਆ। ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ।
ਜਿਚਰ ਵਸਿਆ ਕੰਤ ਘਰ, ਜੀਉ ਜੀਉ ਸਭ ਕਹਾਤ। ਜਿਚਰ ਵਸਿਆ ਕੰਤ ਘਰ, ਜੀਉ ਜੀਉ ਸਭ ਕਹਾਤ। ਜਾਂ ਸਾਥੀ ਉਠੀ ਚੱਲਿਆ, ਤਾਂ ਕੋਇ ਨਾ ਪੁੱਛੈ ਤੇਰੀ ਬਾਤ। ਤਾਂ ਸਤਿਗੁਰੂ ਪਿਆਰੇ ਜੀ ਨੇ ਜੋ ਇਹ ਧਾਰਨਾਵਾਂ ਨੇ, ਜਪ, ਤਪ, ਸੰਜਮ, ਧਰਮ, ਇਹਨਾਂ ਨੂੰ ਕਮਾਉਣਾ ਹੈ, ਇਹਨਾਂ ਦੀ ਰਸਮ ਪੂਰਤੀ ਨਹੀਂ ਹੈ, ਇਹਨਾਂ ਦੀ ਮਰਿਆਦਾ ਹੈ। ਤੇ ਮਰਿਆਦਾ ਜਿਹੜੀ ਹੈ ਉਹ ਇੱਕ ਵਾਰੀ ਸ਼ੁਰੂ ਹੁੰਦੀ ਹੈ ਤੇ ਫਿਰ ਮੌਤ ਤੱਕ, ਆਖਰੀ ਸਵਾਸ ਤੱਕ ਉਸ ਨੂੰ ਨਿਭਾਉਣਾ ਹੁੰਦਾ ਹੈ, ਜੋ ਮਰਿਆਦਾ ਹੁੰਦੀ ਹੈ। ਜਿਵੇਂ ਆਪਣੇ ਅਕਾਲ ਤਖਤ ਦੀ ਰਹਿਤ ਮਰਿਆਦਾ ਦੇ ਵਿੱਚ ਇਹ ਗੱਲ ਲਿਖੀ ਹੈ ਵੀ ਸਿੱਖ ਦਾ ਸਹਿਜ ਪਾਠ ਚਾਲੂ ਰਹਿਣਾ ਚਾਹੀਦਾ। ਤਾਂ ਇਹਦਾ ਭਾਵ ਕੀ ਹੋਇਆ ਵੀ ਇੱਕ ਵਾਰੀ ਆਪਾਂ ਸਹਿਜ ਪਾਠ ਆਰੰਭ ਕਰਨਾ, ਸਹਿਜ ਪਾਠ ਦੀ ਆਰੰਭਤਾ ਦੀ ਅਰਦਾਸ ਕਰਨੀ ਹੈ ਪਹਿਲੀ ਵਾਰੀ ਜਦੋਂ ਆਪਾਂ ਕਰਨਾ। ਉਸ ਤੋਂ ਬਾਅਦ ਜਦੋਂ ਸੰਪੂਰਨ ਹੋ ਗਿਆ ਤਾਂ ਸੰਪੂਰਨਤਾ ਤੇ ਆਰੰਭਤਾ ਦੀ ਇਕੱਠੀ ਅਰਦਾਸ ਕਰਨੀ ਹੈ, ਨਾਲ ਦੀ ਨਾਲ ਹੀ ਆਰੰਭ ਕਰ ਲੈਣਾ, ਇੱਕ ਦਿਨ ਦਾ ਵੀ ਨਾਂਗਾ ਨਹੀਂ ਪਾਉਣਾ, ਉਸੇ ਦਿਨ ਹੀ ਆਰੰਭ ਕਰ ਲੈਣਾ। ਇੱਕ ਵਾਰੀ ਤਾਂ ਦੇਖੋ ਪਹਿਲਾਂ ਆਪਾਂ ਪਾਠ ਆਰੰਭ ਕਰ ਲਿਆ ਸਹਿਜ ਪਾਠ, ਉਸ ਤੋਂ ਬਾਅਦ ਜਦੋਂ ਸਹਿਜ ਪਾਠ ਸੰਪੂਰਨ ਹੋ ਗਿਆ ਤਾਂ ਸੰਪੂਰਨਤਾ ਦੀ ਅਰਦਾਸ ਦੇ ਨਾਲ ਹੀ ਆਰੰਭਤਾ ਦੀ ਅਰਦਾਸ ਕਰਨੀ ਆ, ਲਗਾਤਾਰਤਾ ਬਣਾਈ ਰੱਖਣੀ ਆ। ਇਹ ਗੁਰਸਿੱਖੀ ਦੇ ਸਚਿਆਰ ਮਨੁੱਖ ਦੀ ਜੀਵਨ ਦੀ ਘਾੜਤ ਵਿੱਚ ਬੜਾ ਪਿਆਰਾ ਨੁਕਤਾ ਹੈ ਵੀ ਜੋ ਸਿੱਖ ਦੀ ਅਰਦਾਸ ਹੈ, ਅਰਦਾਸ ਦੇ ਦੋ ਰੂਪ ਨੇ। ਜਿਵੇਂ ਆਪਾਂ ਕਹਿੰਦੇ ਵੀ ਚਾਰ ਪਹਿਰ ਦਿਨ ਆਪ ਜੀ ਦੇ ਭਾਣੇ ਅੰਦਰ ਸੁੱਖ ਨਾਲ ਬਤੀਤ ਹੋਇਆ ਹੈ, ਚਾਰ ਪਹਿਰ ਰੈਣ ਆਈ ਹੈ ਆਪ ਜੀ ਦੇ ਭਾਣੇ ਅੰਦਰ, ਆਪ ਜੀ ਦੀ ਯਾਦ ਅੰਦਰ ਬਤੀਤ ਕਰਾਉਣੀ। ਜਿਵੇਂ ਆਪਾਂ ਕਹਿੰਦੇ ਹਾਂ ਪਾਤਸ਼ਾਹ ਆਪ ਜੀ ਨੇ ਕਿਰਪਾ ਕਰਕੇ ਸਾਡੇ ਕੋਲੋਂ ਬਾਣੀ ਪੜ੍ਹਵਾਈ, ਬਾਣੀ ਪੜ੍ਹਦੇ ਹਾਂ ਸਾਡੇ ਕੋਲੋਂ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ ਤੇ ਅੱਗੇ ਤੋਂ ਸਮੱਤ ਬਖਸ਼ਣੀ, ਸੋਝੀ ਬਖਸ਼ਣੀ। ਇਸ ਤਰ੍ਹਾਂ ਸਾਡੀ ਅਰਦਾਸ ਦੇ ਦੋ ਰੂਪ ਨੇ। ਤਾਂ ਉਹ ਦੋ ਰੂਪ ਕਿਵੇਂ ਪ੍ਰਗਟ ਹੁੰਦੇ ਆ ਵੀ ਆਪਾਂ ਸਹਿਜ ਪਾਠ ਸੰਪੂਰਨ ਕਰ ਲਿਆ, ਪਾਤਸ਼ਾਹ ਆਪ ਜੀ ਦੇ ਤਰਸ ਸਦਕਾ ਆਪ ਜੀ ਦੀ ਸੰਪੂਰਨ ਬਾਣੀ ਦਾ ਆਪ ਜੀ ਨੇ ਪਾਠ ਕਰਾਇਆ, ਅੱਗੇ ਤੋਂ ਪਾਠ ਕਰਨ ਦੀ ਸੋਝੀ ਬਖਸ਼ੋ, ਅੱਗੇ ਤੋਂ ਸਹਿਜ ਪਾਠ ਆਰੰਭ ਕਰਨ ਦੀ ਆਗਿਆ ਬਖਸ਼ੋ। ਸੰਪੂਰਨਤਾ ਦੀ ਅਰਦਾਸ ਕੀਤੀ ਹੈ ਨਾ ਵੀ ਸੰਪੂਰਨ ਹੋਇਆ, ਬਾਣੀ ਸੰਪੂਰਨ ਪੜ੍ਹ ਲਈ ਹੈ। ਪਾਤਸ਼ਾਹ, ਸੰਪੂਰਨ ਬਾਣੀ ਆਪ ਜੀ ਨੇ ਕਿਰਪਾ ਕਰਕੇ ਪੜ੍ਹਾਈ ਹੈ, ਅੱਗੇ ਤੋਂ ਸਹਿਜ ਪਾਠ ਆਰੰਭ ਕਰਨ ਦੀ ਆਗਿਆ ਦਿਓ, ਹੁਕਮ ਦਿਓ। ਤਾਂ ਹੁਕਮ ਲੈਣਾ ਹੈ ਆਰੰਭਤਾ ਦਾ। ਸੰਪੂਰਨਤਾ ਅਤੇ ਆਰੰਭਤਾ ਦੀ ਇਕੱਠੀ ਅਰਦਾਸ ਕਰਨੀ ਹੈ। ਇਸ ਗੱਲ ਨੂੰ ਬੜੇ ਪਿਆਰ ਦੇ ਨਾਲ ਲੜ ਬੰਨ੍ਹ ਲਈਏ ਆਪਾਂ ਸਾਰੇ ਜਾਣੇ। ਕੁਝ ਸਚਿਆਰ ਮਨੁੱਖ ਦੇ ਜੀਵਨ ਦੇ ਘਾੜਤ ਦੀਆਂ ਮੁੱਢਲੀਆਂ ਗੱਲਾਂ ਨੇ ਜਿਹੜੀਆਂ ਤਪੱਸਿਆ ਦਾ ਸਾਧਨ ਬਣਦੀਆਂ ਨੇ। ਤਪੱਸਿਆ ਕਰਤੇ ਤਪਸੀ ਭੁਲਾਏ। ਗੁਰੂ ਜੀ ਕਹਿੰਦੇ ਜਿਹੜੇ ਉਹ ਤਪਸਵੀ ਨੇ, ਜਿਹੜੇ ਧੂਣੀਆਂ ਤਾਪਦੇ ਨੇ, ਉਹ ਮਾਰਗ ਤੋਂ ਭੁੱਲੇ ਹੋਏ ਨੇ, ਉਹਨਾਂ ਨੂੰ ਸਹੀ ਮਾਰਗ ਨਹੀਂ ਪਤਾ ਲੱਗਿਆ, ਸੱਚ ਦੇ ਮਾਰਗ ਦੀ ਖੋਜ ਨਹੀਂ ਕੀਤੀ ਉਹਨੇ। ਹੁਣ ਖੋਜੀ ਉਪਜੈ ਬਾਦੀ ਬਿਨਸੈ, ਅਸੀਂ ਖੋਜੀ ਬਣਨਾ ਹੈ। ਜਿਵੇਂ ਕੋਈ ਬਾਣੀ ਦਾ ਸ਼ਬਦ ਆਪਾਂ ਵਿਆਖਿਆ ਕਰ ਰਹੇ ਹਾਂ, ਉਹਨੂੰ ਆਪਾਂ ਸਮਝ ਰਹੇ ਹਾਂ ਸ਼ਬਦ ਨੂੰ, ਤੇ ਇੱਕ ਸ਼ਬਦ ਦੀ ਵਿਆਖਿਆ ਦੂਜੇ ਸ਼ਬਦ ਦੇ ਵਿੱਚੋਂ ਸਮਝ ਆਉਂਦੀ ਹੈ। ਬਾਣੀ ਦੇ ਸੰਦਰਭ ਦੇ ਵਿੱਚ ਇਸ ਤਰ੍ਹਾਂ ਹੈ ਵੀ ਬਾਣੀ ਦਾ, ਗੁਰਬਾਣੀ ਦਾ ਇੱਕ ਸ਼ਬਦ ਦੂਜੇ ਸ਼ਬਦ ਦੀ ਵਿਆਖਿਆ ਕਰਦਾ ਜਾਪਦਾ ਹੈ। ਜਦੋਂ ਸੁਰਤ ਕਰਕੇ ਤੁਸੀਂ ਸਿੱਖ ਬਣਦੇ ਹੋ, ਅਸੀਂ ਸਾਰੇ ਜਾਣੇ ਜਦੋਂ ਸੁਰਤ ਕਰਕੇ ਸਿੱਖ ਬਣਦੇ ਹਾਂ ਤਾਂ ਸ਼ਬਦ ਦੀ ਇਕਸਾਰਤਾ ਪਤਾ ਲੱਗਦੀ ਹੈ, ਸ਼ਬਦ ਜੁੜੇ ਹੋਏ ਪ੍ਰਤੀਤ ਹੁੰਦੇ ਨੇ। ਸ਼ਬਦ ਦਾ ਮਹਾਤਮ ਅਤੇ ਸ਼ਬਦ ਦੇ ਵਿੱਚ ਚੱਲ ਰਿਹਾ ਪ੍ਰਕਰਨ ਅਨੇਕ ਪ੍ਰਕਾਰੀ ਸ਼ਬਦਾਂ ਦੀ ਵਿਆਖਿਆ ਪ੍ਰਗਟ ਕਰਦਾ ਹੈ, ਜਿਸ ਨੂੰ ਗੁਰਸਿੱਖੀ ਦੇ ਸੰਦਰਭ ਦੇ ਵਿੱਚ ਆਪਾਂ ਅਖਾੜਾ ਬੰਨ੍ਹਣਾ ਕਹਿੰਦੇ ਹਾਂ। ਜਦੋਂ ਗੁਰਸਿੱਖ ਰੈਣ ਸਬਾਈ ਕੀਰਤਨ ਕਰਦੇ ਤਾਂ ਇੱਕ ਗੁਰਸਿੱਖ ਨੇ ਜੋ ਸ਼ਬਦ ਸ਼ੁਰੂ ਕਰ ਲਿਆ ਪ੍ਰਕਰਨ ਦੇ ਵਿੱਚ, ਪ੍ਰਕਰਨ ਦੇ ਅਨੁਸਾਰ ਜੋ ਸ਼ਬਦ ਸ਼ੁਰੂ ਕੀਤਾ, ਤਾਂ ਉਸਨੇ ਉਸ ਪ੍ਰਕਰਨ ਦੇ ਨਾਲ ਢੁਕਵੇਂ ਸ਼ਬਦ ਹੀ ਗਾਇਨ ਕੀਤੇ।
ਗੁਰੂ ਕਾ ਲਾਲ ਦੂਸਰਾ ਕੀਰਤਨੀਆ ਆਇਆ, ਉਸ ਨੇ ਵੀ ਉਸ ਦੇ ਨਾਲ ਢੁਕਵੇਂ ਸ਼ਬਦ ਗਾਇਨ ਕੀਤੇ। ਇਸ ਨੂੰ ਕਹਿੰਦੇ ਆ ਅਖਾੜਾ ਬੱਝਣਾ, ਕੀਰਤਨ ਦਾ ਅਖਾੜਾ। ਵੀ ਇੱਕ ਪ੍ਰਕਰਨ ਦੇ ਸ਼ਬਦ ਨੇ ਜਿਹੜੇ, ਜਿਵੇਂ ਮੰਨ ਲਓ ਆਨੰਦ ਕਾਰਜ ਦੀ ਮਰਿਆਦਾ ਹੈ, ਸੂਹੀ ਰਾਗ ਦੇ ਵਿੱਚ ਕੈਸਾ ਸੋਹਣਾ ਸਾਰਾ ਸੂਹੀ ਰਾਗ ਭਰਿਆ ਪਿਆ ਸਤਿਗੁਰੂ ਪਿਆਰੇ ਜੀ ਨੇ ਇਸ ਉਪਦੇਸ਼ ਦੇ ਨਾਲ, ਆਨੰਦ ਕਾਰਜ ਦੇ, ਪਤੀ ਪਤਨੀ ਦੇ ਰਿਸ਼ਤਿਆਂ ਦੇ ਸੰਬੰਧ ਦੇ ਨਾਲ। ਤੇ ਹੁਣ ਉਸ ਤਰ੍ਹਾਂ ਫਿਰ ਢੁਕਵੇਂ ਸ਼ਬਦ ਨੇ ਜਿਹੜੇ, ਪ੍ਰਕਰਨ ਦੇ ਸ਼ਬਦ ਨੇ ਜਿਹੜੇ, ਉਹੀ ਗਾਇਨ ਕਰਨੇ ਨੇ। ਇਹਨੂੰ ਕਿਹਾ ਜਾਂਦਾ ਕੀਰਤਨ ਦਾ ਅਖਾੜਾ ਬੱਝਣਾ। ਅੱਜ ਆਮ ਤੌਰ ਤੇ ਕੀ ਹੋ ਜਾਂਦਾ ਹੈ ਵੀ ਬਹੁਤੇ ਗੁਰਸਿੱਖ ਨੇ ਜਿਹੜੇ ਉਹ ਕੀਰਤਨ ਕੰਠ ਨਹੀਂ ਕਰਦੇ, ਕੀਰਤਨ ਦੇਖ ਕੇ ਕਰਦੇ ਨੇ। ਦੇਖ ਕੇ ਵੀ ਫਿਰ ਉਹਨਾਂ ਨੇ ਕੁਝ ਕੁ ਸ਼ਬਦ ਜਿਹੜੇ ਆ ਉਹ ਸਿੱਖੇ ਹੁੰਦੇ ਨੇ ਤੇ ਉਹੀ ਸ਼ਬਦ ਗਾਇਨ ਕਰਦੇ ਨੇ। ਇਹ ਕੀਰਤਨ ਦੀ ਮਰਿਆਦਾ ਦੇ ਅਨੁਕੂਲ ਨਹੀਂ ਹੈ। ਕੀਰਤਨ ਦੀ ਮਰਿਆਦਾ ਦੇ ਅਨੁਕੂਲ ਸਾਡੀ ਇਹ ਸੱਚੀ ਸੁੱਚੀ ਭਾਵਨਾ ਹੈ, ਸਾਡੀ ਇਹ ਤਪੱਸਿਆ ਹੈ ਵੀ ਅਸੀਂ ਪ੍ਰਕਰਨ ਦੇ ਅਨੁਸਾਰ ਚੋਣਵੇਂ ਸ਼ਬਦਾਂ ਦੀ ਪਹਿਲਾਂ ਚੋਣ ਕਰਨੀ ਆ, ਖੋਜਣੇ ਨੇ ਬਾਣੀ ਦੇ ਵਿੱਚੋਂ। ਜਿਵੇਂ ਅੰਮ੍ਰਿਤ ਕੀਰਤਨ ਪੋਥੀ ਸਾਹਿਬ ਆ ਜਿਹੜੀ, ਉਹਦੇ ਵਿੱਚ ਗੁਰਸਿੱਖਾਂ ਨੇ ਖੋਜ ਕੇ ਸ਼ਬਦ ਪ੍ਰਕਰਨ ਦੇ ਅਨੁਸਾਰ ਇੱਕੋ ਜਿਹੇ ਨੇ ਜਿਹੜੇ ਉਹ ਖੋਜ ਕੇ ਇਕੱਠੇ ਲਿਖੇ ਹੋਏ ਨੇ। ਗੁਰ ਕੀ ਬਾਣੀ ਗੁਰ ਤੇ ਜਾਤੀ, ਗੁਰੂ ਦੀ ਬਾਣੀ ਨੂੰ ਗੁਰੂ ਦੀ ਬਾਣੀ ਤੋਂ ਸਮਝਣਾ। ਬਾਣੀ ਦੀ ਵਿਆਖਿਆ ਬਾਣੀ ਆਪ ਹੈ। ਜਿਵੇਂ ਹੁਣ ਆਪਾਂ ਵਿਚਾਰ ਕਰ ਰਹੇ ਹਾਂ, ਅੱਗੇ ਵੀ ਬਹੁਤ ਵਾਰੀ ਆਪ ਜੀ ਦੇ ਸਨਮੁਖ ਇਹ ਵਿਚਾਰ ਰੱਖੀ ਹੈ ਵੀ ਇਹ ਵਿਚਾਰ ਨਹੀਂ ਹੈ, ਇਹ ਵਿਆਖਿਆ ਦੀ ਪਰਿਪਾਟੀ ਨਹੀਂ ਹੈ, ਇਹ ਮਰਿਆਦਾ ਨਹੀਂ ਹੈ ਗੁਰੂ ਘਰ ਦੇ ਵਿੱਚ। ਗੁਰੂ ਘਰ ਦੀ ਮਰਿਆਦਾ ਇਹ ਹੈ ਵੀ ਜਿਉਂ ਹੀ ਤੁਸੀਂ ਸ਼ਬਦ ਪੜ੍ਹਿਆ, ਨਾਲ ਦੀ ਨਾਲ ਹੀ ਤੁਹਾਡੀ ਸੁਰਤ ਨੇ ਉਸ ਸ਼ਬਦ ਨੂੰ ਵਿਚਾਰ ਲਿਆ। ਦੇਖੋ, ਰਸਨਾ ਤੋਂ ਪੜ੍ਹਨ ਨੂੰ ਸਮਾਂ ਲੱਗਦਾ ਹੈ, ਪਰ ਸੁਰਤ ਨੂੰ ਵਿਚਾਰਨ ਦੇ ਵਿੱਚ ਸਮਾਂ ਨਹੀਂ ਲੱਗਦਾ। ਸੁਰਤ ਓਨੇ ਸਮੇਂ ਦੇ ਵਿੱਚ ਬਹੁਤ ਕੁਝ ਸਾਡੇ ਸਾਹਮਣੇ ਰੱਖ ਦਿੰਦੀ ਹੈ ਲਿਆ ਕੇ, ਵਿਚਾਰ ਐਸੀ ਪ੍ਰਗਟ ਹੋ ਜਾਂਦੀ ਹੈ। ਰਸਨਾ ਤੋਂ ਪੜ੍ਹਨ ਨੂੰ ਸਮਾਂ ਲੱਗਦਾ ਹੈ, ਸੁਰਤ ਨੂੰ ਵਿਚਾਰਨ ਵਿੱਚ ਸਮਾਂ ਨਹੀਂ ਲੱਗਦਾ ਹੈ।
ਇਸ ਭਾਵ ਦੇ ਵਿੱਚ ਅੱਜ ਅਸੀਂ ਸਚਿਆਰ ਮਨੁੱਖ ਦੇ ਜੀਵਨ ਦੀ ਘਾੜਤ ਵਿੱਚ ਜੋ ਤਪੱਸੀਆਂ ਦੀ ਗੱਲ ਕੀਤੀ ਹੈ, ਤਪੱਸਿਆ ਦੀ ਗੱਲ ਸਤਿਗੁਰੂ ਪਾਤਸ਼ਾਹ ਜੀ ਨੇ ਕਹੀ ਹੈ, ਜੋ ਅਸੀਂ ਅਰਦਾਸ ਦੇ ਵਿੱਚ ਜਪੀਆਂ ਤਪੀਆਂ ਦੀ ਗੱਲ ਕਰਦੇ ਹਾਂ, ਅੱਜ ਅਸੀਂ ਉਸ ਤਪੱਸਿਆ ਦੇ ਭਾਵ ਨੂੰ ਸਚਿਆਰ ਮਨੁੱਖ ਦੇ ਜੀਵਨ ਦੀ ਘਾੜਤ ਵਿੱਚ ਸਮਝਣ ਦਾ ਯਤਨ ਕੀਤਾ ਹੈ। ਹੋਈਆਂ ਬੇਅੰਤ ਭੁੱਲਾਂ ਧਿਆਨ ਵਿੱਚ ਲਿਆਉਣੀਆਂ। ਦੇਹੋ ਨਾਮ ਦੀ ਅਸੀਸ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।